ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਗਾਂ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ ਚੋਂ ਬਈ ਵੀਡੀਓ ਬਣਾਉਣ ਲੱਗੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਗੁਰ ਨਾਂ ਗੁਰਪ੍ਰੀਤ ਬਾਈ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹੂੰ ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਤਪਾ।
ਹਾਂਜੀ, ਪਿੰਡ ਜੰਗੀਆਣਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ? ਨੇੜੇ ਪਿੰਡ ਜਿਵੇਂ ਸਲਾਤਪੁਰਾ ਰਹਿ ਗਿਆ, ਭਦੌੜ, ਠੀਕ ਹੈ ਬਾਈ।
ਸਲਾਤਪੁਰਾ ਪੈ ਗਿਆ, ਭਦੌੜ ਪੈ ਗਿਆ ਜੀ, ਘੰਡਾ ਬੰਨਾ ਪੈ ਗਿਆ ਜੀ, ਭਾਈ ਰੂਪਾ ਪੈ ਗਿਆ ਜੀ।
ਭਾਈ ਰੂਪਾ ਰਹਿ ਗਿਆ ਨਾ। ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੰਤਾਲੀ ਜੀ, ਜ਼ੀਰੋ ਚੁਰਾਸੀ ਤਿਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਗਾਂ ਦੇ ਨੇ ਆਪਣੇ ਘਰ ਦੀ ਹੋਈ ਆ?
ਹਾਂਜੀ ਹਾਂ, ਘਰ ਦੀ।
ਠੀਕ ਆ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਹੋਊ ਬਾਈ ਚੌਥਾ ਸੂਆ ਹੈਗੀ ਹੈ।
ਚੌਥਾ ਸੂਆ, ਠੀਕ ਆ।
ਹਾਂਜੀ,
ਕਿੰਨਾ ਦੁੱਧ ਚੋਇਆ ਤੀਜੇ ਸੂਏ ਫਿਰ ਆਪਾਂ?
ਦੁੱਧ ਇਹਦਾ ਪੱਚੀ ਛੱਬੀ ਲੀਟਰ ਚ ਹੋਇਆ ਬਾਈ ਆਰਾਮ ਨਾਲ।
ਠੀਕ ਆ। ਠੰਡੀ ਠੁੰਡੀ ਫੁੱਲ ਆ, ਚਵਾਈ ਚਵਾਈ ਹੱਥੀ ਚੋਨੇ ਬਾਈ?
ਠੰਡੀ ਬਹੁਤ ਵਧੀਆ ਬਾਈ, ਬਹੁਤ ਵਧੀਆ। ਹਾਂ ਹਾਂ, ਹੱਥੀ।
ਠੀਕ ਆ। ਨਾੜਾਂ ਨੂੜਾਂ ਫੁੱਲ ਆ ਨਾ ਕਰਮ ਵਾਲੀ ਦੇ।
ਹਾਂ ਹਾਂ,
ਇੱਕ ਕੱਲੀ ਕੱਲੀ ਨਾੜ ਨਾ ਇਹ ਖੜੀ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥਣ।
ਠੰਡੀ ਕਿਵੇਂ ਥੱਲੇ?
ਲੈ ਵੱਡੀ ਨਾੜ ਦੇਖੋ ਹਨਾ, ਕਿਆ ਬਾਤ ਆ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ ਗਾ ਬਈ। ਲੈ ਠੰਡੀ ਫੁੱਲ ਆ ਕਿ ਨਹੀਂ ਜੀ?
ਹਾਂਜੀ ਹਾਂ, ਪੂਰੀ।
ਹੂੰ ਤੋਰ ਦੇ ਬਾਈ, ਮੜੀ ਖੋਲ ਦੇ।
ਅਰੇ
ਬਾਈ ਦੇ ਘਰ ਦੀ ਵੜ ਚੰਗੇ ਰਿਕਾਰਡ ਵਾਲੀ ਆ, ਹਲੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ ਗਾ ਬਈ।
ਆ ਜਾ।
ਬਿਊਟੀ ਵੀ ਇੱਕ ਨੰਬਰ ਆ। ਲੈ ਸਹੀ ਜੇ ਦਿਨ ਕਿੰਨੇ ਲਊਗੀ ਐਸਟੀਮੇਟ ਜਾਂ?
ਸਹੀ ਅਠਾਈ ਤਰੀਕ ਨੂੰ ਪੂਰੇ ਹੈ।
ਅਠਾਈ ਤਰੀਕ ਨੂੰ ਇਹਦੇ। ਅੱਜ ਤੇਈ ਤਰੀਕ ਹੋ ਗਈ, ਮੰਨ ਕੇ ਚਲੋ ਬਈ ਪੰਜ ਕੁ ਦਿਨ ਇਹ ਪਏ, ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਸਕਦੇ, ਹਫ਼ਤਾ ਕੁ ਮੰਨ ਲਓ ਬਈ ਹਨਾ, ਹਫ਼ਤੇ ਕੁ ਦੀ ਕੱਚੀ ਆ ਬਈ।
ਠੀਕ ਹੈ। ਹਾਂਜੀ ਹਾਂ,
ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ ਆ ਕਰਮ ਵਾਲੀ।
ਆ ਜਾ।
ਲੈ ਕਿਆ ਬਾਤ ਆ ਬਈ। ਕੀ ਮੁੱਲ ਆ ਬਈ ਜਾਇਜ਼?
ਮੁੱਲ ਬਾਈ ਪਚਾਨਵੇਂ ਹਜ਼ਾਰ ਰੁਪਏ ਲੈਣਾ।
ਮਾਨਤਾਨ ਹੋ ਜੂ?
ਹਾਂ, ਮਾਨਤਾ ਨਾ ਹੋ ਜੀ।
ਠੀਕ ਆ ਬਾਈ, ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਚੱਲ।
ਲੇਵਾ ਲੂਵਾ ਬਹੁਤ ਚੰਗਾ, ਥਣ ਇੱਕ ਨੰਬਰ, ਠੰਡੀ ਫੁੱਲ, ਠੰਡੇ ਸੁਭਾਅ ਦੀ ਆ ਬਈ, ਜਿਵੇਂ ਮਰਜ਼ੀ ਛੱਡ ਦੇ। ਲੈ ਦੇਖੋ ਥਣ ਪੂਰੀ ਵਿੱਥੀ ਤੇ ਪੀੜ੍ਹੀ ਦੇ ਪਾਏ ਵਰਗੇ ਥਣ ਕਿ ਨਹੀਂ ਬਈ?
ਹਾਂ ਹਾਂ, ਜਮ ਜਿਵੇਂ ਮਰਜ਼ੀ ਦੁੰਨੀ ਪਾਸੀ ਵੇਖ ਕੇ, ਜਿਵੇਂ ਮਰਜ਼ੀ ਐ
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ ਬਾਈ। ਤੇ ਕਿਸੇ ਵੀਰ ਨੂੰ ਬਾਈ ਵਰਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਓ।
ਆ ਜਾ।
ਲੈ ਚੱਲ ਬਾਈ। ਬਿਊਟੀਫੁੱਲ, ਕੱਦ ਫੁੱਲ, ਭਲੀ ਵੀ ਫੁੱਲ ਆ ਬਾਈ।